ਸਵੇਰੇ ਸਵੇਰੇ ਬੱਦਲ ਹੋ ਗਿਆ ਬਾਈ ਅੱਜ, ਕਿਣਮਣ ਕਣੀ ਜੀ ਵੀ ਹੋਈ ਸਾਜਰੇ। ਉਹ ਚਲੋ ਹਜੇ ਬਾਕੀ ਬੰਦੇ ਕਿੱਥੇ ਚਲੇ ਗਏ? ਮਿੱਲ ਵਾਲੇ ਕਹਾ ਇੱਕ ਵਾਰੀ ਗੰਨਾ ਬੀਜੋ, ਪੈਸੇ ਬਾਰ-ਬਾਰ ਕਮਾਓ ਕਹਾ। ਯਾਰ ਜੀ, ਸਿਲੰਡਰ ਮੁੱਕ ਗਿਆ, ਆਟਾ ਮੁੱਕ, ਤੇਰਾ ਸਿਰ ਦੁਖਣ ਲੱਗ ਗਿਆ।
ਹੋਰ।
ਚੱਲ ਹੋ, ਪੈਸੇ ਨਹੀਂ ਪੂਰੇ ਹੁੰਦੇ। ਦਿਖਾਈਂ ਕਿੰਨੇ ਪੈ ਗਿਆ? ਕਿਤਨਾ ਪੈ ਗਿਆ?
1000 रुपया।
हैं?
1000 रुपया ये हुआ।
1000 नहीं है, 10,000 है।
वो 10,000, हाँ।
हाँ। ਓਏ, ਉਹ ਹਜ਼ਾਰੋਂ ਕਹਿ ਰਿਹਾ, ਪੈ ਗਿਆ। ਹੈਂ?
10,000 है।
10,000 ਹੈ। ਕੱਲ੍ਹ ਕਾ ਕਿੰਨਾ ਪਿਆ?
70।
70,000 ਕੱਲ੍ਹ ਲੈ ਲਿਆ ਬਈ ਇਹਨੇ।
हाँ।
ਟਰੈਕਟਰ ਲਾਵੇਂਗੇ ਅੱਜ ਤਿੰਨ, ਬੰਦੇ ਘੱਟ ਹੈ। ਗਿਆ ਮੋੜ ਮਾ, ਇਹਨੇ ਟਰੈਕਟਰ ਰੋਕ ਲਿਆ, ਦੋਵਾਂ ਪਰ ਟਰਾਲੀ ਰੁਕ ਗਈ। ਆ ਗਿਆ ਵੀ ਦੇਖ, ਹਾਂ, ਮੈਸੀ ਪਾਇਆ ਨਵਾਂ ਲਿਆ ਗਿਆ ਮੂਹਰੇ। ਲਾਤੀ ਬਈ ਟਰਾਲੀ ਘਰਾਂ। ਜਮਾ ਡਿੰਗ ਨਹੀਂ ਵੜਦਾ ਟਰੈਕਟਰ ਬਾਈ, ਜਾਂ ਪੂਰੀ ਲਿਫਟ ਗੇਰਦੇ ਆ, ਥੋੜੇ ਰੁਕ ਜਾ। ਇਹ ਪਤਾ ਨਹੀਂ ਬਾਈ ਕਿਆ ਜਾਨਵਰ ਹੈ, ਬੜੇ ਬੜੇ ਦੇਖੋ। ਲਾਲ ਮਿੱਟੀ ਕੱਢਦੀ ਬਾਈ ਤਲੇ ਦੇ ਵਿੱਚੋਂ। ਛੋਟੀ ਟਰਾਲੀ ਉਹ ਲੱਦ ਗਈ, ਬੜੀ ਮਿੱਤਰ ਹੈ। ਲੈ ਬਾਈ, ਕਰਦੀ ਤਿਆਰੀ। ਤੇਲ ਤੂਲ ਪਾ ਲਿਆ, ਥੋੜਾ ਜਿਹਾ ਗੰਨਾ ਰਹਿ ਗਿਆ ਲੇਬਰ ਪਾਣੇ ਦੇ ਉੱਪਰ, ਬਣੇ ਮਾਰ। ਸ਼ੂਗਰ ਮਿੱਲ ਸਲਾਣੇ ਦੇਖੋ ਬਾਈ, ਸਾਰਾ ਯਾਰਡ ਖਾਲੀ ਹੈ। ਆ ਗਏ ਤੇ ਬਾਈ ਮਿੱਲ ਆਪਾਂ, ਟਰਾਲੀ ਕਾ ਹੋਇਆ ਸਿੱਧਾ ਹੀ ਕੰਡਾ ਬਸ, ਦੋ ਕੁ ਟਰਾਲੀਆਂ ਮੂਹਰੇ ਦੀਆਂ। ਟਰਾਲੀ ਆ ਗਈ ਚੈਨ ਪਰ ਆਪਣੀ ਅੱਜ ਤੁਰੇ ਤੇ। ਇਸ ਟਰਾਲੀ ਕਾ ਪਟਿਆ ਬਾਈ ਟਾਇਰ, ਟਾਇਰ ਪਟ ਗਿਆ, ਟਰਾਲੀ ਬਾਈ ਨੇ ਸਿੱਧੀ ਲਵਾ ਦੀ ਅੰਦਰ। ਉਸ ਤੱਕ 15 ਤੱਕ। ਉਹ ਹੋਲੀ ਕਰਕੇ ਕੰਮ ਖਰਾਬ ਹੋ ਜਾਣਾ ਮਾੜਾ ਜਿਹਾ। 11:30 ਐਂਟਰ ਹੋਏ ਤੇ ਆਪਾਂ 1 ਵਜੇ ਉਰੇ ਆ ਗਏ, ਯਾਨੀ ਅੱਜ 2-2.5 ਘੰਟੇ ਮਾ ਟਰਾਲੀ ਖਾਲੀ ਹੋ ਜਾਣੀ ਹੈ ਮਿੱਲ ਮਾ। ਇਹ ਦੋ ਟਰਾਲੀਆਂ ਬਾਈ, ਬਾਹਰ ਦੇਖ ਲਿਓ ਸਾਰੇ ਯਾਰਡ ਮਾ ਖਾਲੀ ਹੋ ਗਿਆ। ਪਹੁੰਚ ਗਏ ਆਪਾਂ ਬਸੰਤਪੁਰ। ਚੜ੍ਹ ਗਏ ਟਰਾਲੀ ਮਾ। ਠੀਕ ਹੈ। ਜੋੜ ਲਿਆ ਬਾਈ ਰੋਟਾਵੇਟਰ ਆਪਾਂ ਨੇ, ਸੁਪਰ ਸੀਡਰ ਜੋੜ ਲਿਆ ਬਾਈ ਖੇਤ ਟਰੈਕਟਰ। ਐਨ ਵਧੀਆ ਚੱਲ ਰਿਹਾ ਬਾਈ, ਕੋਈ ਪਰਵਾਹ ਨਹੀਂ ਹੈ ਇਹਨੂੰ। ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਬਾਈ ਸਭ ਠੀਕ ਠਾਕ ਹੋਏਂਗੇ। ਸਵੇਰੇ ਸਵੇਰੇ ਬੱਦਲ ਹੋ ਗਿਆ ਬਾਈ ਅੱਜ, ਕਿਣਮਣ ਕਣੀ ਜੀ ਵੀ ਹੋਈ ਸਾਜਰੇ। ਉਹ ਚਲੋ ਹਜੇ ਬਚਾਅ ਹੈ। ਆਪਾਂ ਪਹੁੰਚੇ ਹਾਂ ਖੇਤ ਬਾਈ, ਟਰਾਲੀਆਂ ਲੈ ਕੇ ਗੰਨਾ ਲਦਾਣ, ਜਿਹੜਾ ਕੱਲ੍ਹ ਛਿੱਲਿਆ ਵਾ ਲੇਬਰ ਨੇ, ਕਿਉਂਕਿ ਖੇਤ ਆਪਣਾ ਥੋੜਾ ਪਿੱਛੇ ਹੈ। ਰਸਤੇ ਦੇ ਵੀ ਲਾ ਲੈ 3 ਕਿੱਲੇ ਕੀ ਬਾਮ ਤਾਂ ਖੇਤ ਮਾ ਹੀ ਪੈ ਗਈ, ਬਾਕੀ ਅੱਗੇ ਵੀ ਰਸਤਾ ਕੱਚਾ ਹੀ ਹੈ। ਜੇ ਬੰਦ ਕਣੀ ਹੋ ਗਈ, ਔਖਾ ਹੋ ਜਾਣਾ ਦਾ।
ਚਲੋ ਸਾਜਰੇ ਲਦਾ ਲਏ ਆ, ਬਾਕੀ ਦੇਖੀ ਜਾ ਜੋ ਮਹਾਰਾਜ ਨੂੰ ਮਨਜ਼ੂਰ ਹੈ, ਕਹਿੰਦੇ ਨੀ। ਰਾਤ ਬਾਈ ਆਪਾਂ ਨੂੰ 11, 11:30 ਵੱਜ ਗਏ ਤੇ ਪਿੰਡ ਆਉਂਦਿਆਂ ਨੂੰ। ਬਾਕੀ ਬੰਦੇ ਕਿੱਥੇ ਚਲੇ ਗਏ? ਛਲਾਈ ਮਾ ਲੱਗ ਰਹੇ। ਬਾਕੀ ਬੰਦੇ ਛਲਾਈ ਕਰਦਾ ਹੈ, ਛਲਾਈ ਕਰਤਾ ਹੈ। ਟੇਢਾ ਵਿੰਗਾ ਜਿਹਾ ਗੰਨਾ ਹੋ ਗਿਆ, ਗਿਰ ਗਿਆ ਇਹ ਕਿੱਲਾ। ਇਹ ਗੰਨਾ ਤੀਏ ਸਾਲ ਵਾਲਾ, ਚੌਥੇ ਸਾਲ ਰੱਖੇਂਗੇ ਇਸ ਖੇਤ ਨੂੰ। ਅਗਲੇ ਸਾਲ ਦੇਖੋ ਕਿਆ ਬਣਾ। ਮਿੱਲ ਵਾਲੇ ਕਹਾ ਇੱਕ ਵਾਰੀ ਗੰਨਾ ਬੀਜੋ, ਪੈਸੇ ਬਾਰ ਬਾਰ ਕਮਾਓ ਕਹਾ। ਇੱਕ ਵਾਰੀ ਬੀਜ ਕੇ 4 ਸਾਲ ਪੈਸੇ ਕਮਾਵੇਗਾ ਗੰਨਾ। ਠੀਕ ਹੈ, ਵਧੀਆ। ਦਾੜ੍ਹੀ ਦੂੜੀ ਬਣਾ ਲੈ ਇਬ। ਭੰਡਾਰੀ ਹੈ ਇਹ, ਜਦ ਵੀ ਖੇਤ ਮਾ ਆਵਾਂ ਜਦੀ ਕਹਦੇ ਆ, "ਸਰਦਾਰ ਜੀ, ਸਿਲੰਡਰ ਮੁੱਕ ਗਿਆ, ਆਟਾ ਮੁੱਕ ਗਿਆ, ਹਰ ਸਮਾਨ ਸਾਰਾ ਹੋਆ, ਸਿਲੰਡਰ ਮੁੱਕ ਗਿਆ।" ਕਦ ਮੁੱਕਿਆ ਸਿਲੰਡਰ?
ਪਰਸੋਂ ਹੀ ਮੁੱਕਿਆ।
ਹਾਂ, ਫਿਰ ਮਿਲ ਗਿਆ ਤਾ?
ਛੋਟਾ ਲੈ ਗਿਆ, ਛੋਟਾ।
ਘਰਾਂ ਦੇ। ਠੀਕ ਹੈ। <laughs> ਉਹ ਹੈ, ਉਹ ਪੁਲੀ ਉਠਾਤਾ ਹੈ।
हाँ जी, हाँ जी।
ਕਹਾ ਮੇਰਾ ਵੀਡੀਓ ਨਹੀਂ ਬਣਾਉਂਦਾ ਤਾਂ ਪੁਲੀ ਉਠਾਉਂਦੇ। ਇਸ ਨੂੰ ਦੇਖ ਲਿਓ ਬਾਈ, ਸਮਾਰ ਕੇ ਪੁਲੀਆਂ ਚਕਵਾਵਾ ਬੰਦਾ। ਠੀਕ ਹੈ।
ठीक है जी।
ਰਾਤ ਕਿਆ ਹੋਇਆ? ਬੰਬ ਆ ਗਿਆ ਤਾ ਕਿ ਭੂਤ ਆ ਗਿਆ ਤਾ?
नहीं, मैं सोचा कि कोई बंदा आया है, मोटर पर खड़काता है, तो पूरा खिड़का दिया है।
ਉਹ ਨਹੀਂ, ਉਹ ਕੋਈ ਉਹ ਹੋਇਆ, ਬੰਬ ਗਿਰਿਆ ਨਾ ਜਿਸ ਤਰ੍ਹਾਂ, ਪੂਰਾ ਧਰਤੀ ਕੰਬਿਆ।
हाँ।
ਬੰਦਾ ਕੌਣ ਆ ਗਿਆ, ਮਰਨਾ ਬੰਦੇ ਨੇ। हाँ। ਭੈਣ ਦੇ ਇਹੋ ਜਿਹੇ ਹਥਿਆਰ ਆ, ਦੇਖੀ ਥਾਰੇ ਪਾ। ਇਹ ਦੇਖ, ਇਹੋ ਜਿਹੇ ਗੰਡਾਸੇ ਲੈ ਰਹੇ ਆ ਸਮੇਂ ਬੰਦੇ ਨੂੰ ਭੈਣ ਵੱਢ ਕੇ ਸਮੇਂ ਪਤੀਲੇ ਮਾ ਪਾ ਦੇਂਗੇ।
मैं तो सोचा कभी सरदार का मोटर पर तो नहीं आ सकता है।
ਨਹੀਂ, ਕੋਈ ਨਹੀਂ ਆਂਦਾ, ਐਸਾ ਕੋਈ ਨਹੀਂ ਆਂਦਾ। ਇੱਕ ਟਰਾਲੀ ਹੋਰ ਹੋਏਗਾ ਬਾਈ ਇਸ ਖੇਤ ਮਾ ਆਪਣਾ।
हाँ जी।
ਹੈ ਨਾ?
हाँ।
क्या हाल है? क्या हो गया?
पता नहीं।
ਤੇਰਾ ਸਿਰ ਦੁਖਣ ਲੱਗ ਗਿਆ?
ਹੋਰ।
ਚੱਲ ਹੋ ਜਾ ਮਾੜਾ ਮੋਟਾ, ਠੰਡ ਠੰਡ ਲੱਗ ਜਾ। ਉਹ ਮੌਸਮ ਜਿਹਾ ਬਦਲ ਗਿਆ, ਸਵੇਰੇ ਦਿਨ ਮਾ ਧੁੱਪ ਗਰਮੀ ਤੀ, ਸੰਝ ਸਵੇਰ ਕੀ ਠੰਡ ਹੈ ਪੂਰੀ। ਬੰਦਾ ਕੱਪੜੇ ਕੁੱਪੜੇ ਕੱਢਦੇ ਆ ਦਿਨ ਮਾ। ਅੱਧਾ ਕੁ ਮਾਲ ਪੈ ਗਿਆ, ਅੱਧਾ ਕੁ ਰਹਿ ਗਿਆ। ਹਾਂ, ਇਹ ਬਾਈ ਖੇਤ ਮਾ ਆਵਾਂ, ਇਸਕੇ ਪੈਸੇ ਨਹੀਂ ਪੂਰੇ ਹੁੰਦੇ। ਦਿਖਾਈਂ ਕਿੰਨੇ ਪੈ ਗਿਆ? ਕਿਤਨਾ ਪੈ ਗਿਆ?
1000 रुपया।
हैं?
1000 रुपया ये हुआ।
1000 नहीं है, 10,000 है।
वो 10,000, हाँ।
हाँ। ਓਏ, ਉਹ ਹਜ਼ਾਰੋਂ ਕਹਿ ਰਿਹਾ, ਪੈ ਗਿਆ। ਹੈਂ?
10,000 है।
10,000 ਹੈ। ਕੱਲ੍ਹ ਕਾ ਕਿੰਨਾ ਪਿਆ?
70।
70,000 ਕੱਲ੍ਹ ਲੈ ਲਿਆ ਬਈ ਇਹਨੇ।
हाँ।
ਇਹ ਬੰਦਾ ਕਿੰਨੇ ਪੈਸੇ? 10,000 ਹੈ। ਹਾਂ, ਕਦੇ ਉਹੀ ਮੇਰਾ ਕੁੰਡਾ ਕਰਦਾ ਹੈ। ਵੀ 80,000 ਹੋ ਗਿਆ, ਠੀਕ ਹੈ। ਹਾਂ, ਛੋਟੀ ਟਰਾਲੀ ਲੱਗੇ ਆ ਬਾਈ ਕੱਢਣ ਆਪਾਂ ਬਾਹਰ ਪਹਿਲਾਂ।
ਬੜੀ ਕੱਟेंगे ਬਾਅਦ ਮਾ। ਟਰੈਕਟਰ ਲਾਵੇਂਗੇ ਅੱਜ ਤਿੰਨ, ਬੰਦੇ ਘੱਟ ਐ ਅੱਜ। ਇੱਕ ਲਾਇਆ ਆਪਾਂ ਨੇ ਲੇਬਰ ਵਾਲਾ ਬੰਦਾ ਗੈਲ। ਉਰੇ ਰੁਕੀ ਦੀ ਬਾਈ ਟਰਾਲੀ, ਬੰਦਾ ਡਰ ਗਿਆ ਪਿਛਲਾ, ਉਹ ਪੱਤੀ ਕਾ ਭਾਰ ਨਿਕਲ ਗਿਆ ਮੋੜ ਮਾ, ਇਹਨੇ ਟਰੈਕਟਰ ਰੋਕ ਲਿਆ। ਦੋਵਾਂ ਪਰ ਟਰਾਲੀ ਰੁਕੀ, ਆ ਗਿਆ ਵੀ ਦੇਖਾਂ। ਮੈਸੀ ਪਾਇਆ ਨਵਾਂ ਲਿਆ ਗਿਆ ਮੂਹਰੇ। ਨਿਕਲ ਗਿਆ। ਚਲੋ, ਕਸੀ ਕੁਸੀ ਲੈ ਜਾਓ ਸਾਰਾ ਫੱਟਾ ਫੁੱਟਾ, ਸਾਂਭ ਲੈ ਫੱਟਾ, ਫਿਰ ਦੇਖ ਲੈਂਗੇ। ਬਾਊ ਹੀ ਮਾੜੀ ਜੀ ਗਲਤੀ ਕਰ ਗਿਆ, ਉਹ ਵਿਚਾਰਾ ਡਰ ਗਿਆ, ਉਹਨੇ ਰੋਕ ਲਈ, ਨਹੀਂ ਤਾਂ ਕੋਈ ਚੱਕਰ ਹੋ ਨਹੀਂ ਦਾ। ਲਾਤੀ ਬਾਈ ਟਰਾਲੀ ਘਰਾਂ, ਪਲਟੀ ਵਾਲਾ ਮਾਲ ਪਾਵੇਗੀ ਲੇਬਰ। ਉਹ ਖੜੀ ਹੈ ਟਰਾਲੀ ਇੱਕ, ਬਾਕੀ ਕੁਛ ਛਿੱਲ ਰਹੇ ਆ। ਆਪਾਂ ਚਲੇ ਆ ਖੇਤ ਵਾਹਣ। ਜੌਨ ਡੀਅਰ ਜਮਾ ਡਿੰਗ ਨਹੀਂ ਪੜਦਾ ਟਰੈਕਟਰ ਬਾਈ, ਜਾਂ ਪੂਰੀ ਲਿਫਟ ਗੇਰਦੇ ਆ, ਥੋੜੇ ਰੁਕ ਜਾ। ਟੂ ਵੀਲ ਮਾ, ਜਾਂ ਲਾ ਦੇ ਆ ਫੋਰ ਵੀਲ, ਬਾ ਫਿਰ ਕਹਿਣੇ ਕਿਆ। ਯਾਨੀ ਬੜੇ ਟਰੈਕਟਰ ਜਿੰਨੀ ਖਿਚਾਈ ਕਰਾ ਇਹ ਛੋਟਾ ਜਿਹਾ। ਇਹ ਪਤਾ ਨਹੀਂ ਬਾਈ ਕਿਆ ਜਾਨਵਰ ਹੈ ਬੜੇ ਬੜੇ। ਕੀੜੇ ਮਕੌੜੇ ਖਾਏਂਗੇ ਨਾ ਜਿਹੜੇ ਧਰਤੀ ਮਤ ਨਿਕਲੇਂਗੇ। ਲਾਲ ਮਿੱਟੀ ਕੱਢਦੀ ਬਾਈ ਤਲੇ ਦੇ ਵਿੱਚੋਂ। ਲਾਲ ਮਿੱਟੀ ਕੱਢਦੇ ਜਿਸ ਤਰ੍ਹਾਂ ਸਿੰਗਲ ਹਲ ਕੱਢਾ, ਸਵੈਲਰ ਕਹਾਂ ਜਿਹੜੇ ਨੂੰ।
ਫੱਟ ਕੇ ਮਾਰੇ ਆ ਬਾਈ ਸਿੰਗਲ ਵਾਰੀ ਇੱਕ ਵਾਰੀ ਆਪਾਂ ਨੇ, ਬਾਕੀ ਦੂਰ ਮਾਰੇਗਾ ਆਪਾਂ ਰੋਟਾਵੇਟਰ ਫੇਰ ਕੇ। ਤੂੰ ਜੇ ਪੂਰੀ ਲਿਫਟ ਕੇ ਨਾ ਡਲੇ ਉੱਪਰ ਫਰੇਮ ਮਾ ਫਸਾ ਮੇਰਾ। ਇਕੱਠੇ ਹੋਣ ਲੱਗ ਗਏ ਡਲੇ ਆ, ਉਹ ਗੰਨੇ ਕੀ ਜੜਾਂ, ਕਿਉਂ ਗੰਨੇ ਵਾਲਾ ਹੀ ਖੇਤ ਹੈ ਨਾ। ਮੈਂ ਰੋਟਾਵੇਟਰ ਮਾਰ ਕੇ ਚੰਗੀ ਤਰ੍ਹਾਂ ਐਨ ਫੇਰ ਮਾਰੇਂਗੇ ਹਲ ਦੂਰ ਤੀਰ ਕੇ। ਛੋਟੀ ਟਰਾਲੀ ਉਹ ਲੱਦ ਦੀ ਬੜੀ ਭੀਤਰ ਹੈ ਲੇਬਰ ਨੇ ਅੱਜ। ਲੈ ਭਾਈ, ਲੱਗੇ ਆ ਡੀਜ਼ਲ ਪਾਣ ਟਰੈਕਟਰ ਮਾ, ਹਾਲੈਂਡ ਮਾ। ਤਿਆਰੀ ਤਿਊਰੀ ਕਰਕੇ ਖੜਾ ਦੇਂਗੇ। ਸਵੇਰੇ ਆਪਣਾ ਸਾਜਰੇ ਫਿਰ ਲੰਘ ਜਾ ਬੰਦਾ। ਲੈ ਬਾਈ, ਕਰਦੀ ਤਿਆਰੀ, ਤੇਲ ਤੂਲ ਪਾ ਲਿਆ, ਥੋੜਾ ਜਿਹਾ ਗੰਨਾ ਰਹਿ ਗਿਆ ਲੇਬਰ ਪਾਣੇ ਦੇ ਉੱਪਰ। ਆਪਾਂ ਨੇ ਮਾਰਤਾ ਪਾਣੀ ਟਰੈਕਟਰ ਟਰਾਲੀ ਪਰ। ਗਰਦ ਜੀ ਗਿਰ ਜਾ ਮਿੱਲ ਮਾ ਉੱਥੇ ਖਾਸੀ, ਚਿੱਟਾ ਜਿਹਾ ਹੋਇਆ ਵਾ ਉਹ ਦਿੱਤਾ। ਪਾਣੀ ਮਾਰਤਾ। ਟਰੈਕਟਰ ਟਰਾਲੀ ਕੋਲੇ ਚੀਜ਼ਾਂ ਹੋ ਗਿਆ ਸਾਫ। ਆ ਗਏ ਤੇ ਬਾਈ ਮਿੱਲ ਆਪਾਂ, ਟਰਾਲੀ ਕਾ ਹੋਇਆ ਸਿੱਧਾ ਹੀ ਕੰਡਾ ਬਸ, ਦੋ ਕੁ ਟਰਾਲੀਆਂ ਮੂਹਰੇ ਦੀਆਂ। ਟਰਾਲੀ ਆ ਗਈ ਚੈਨ ਪਰ ਆਪਣੀ। ਅੱਜ ਤੁਰੇ ਤੇ ਥੋੜਾ ਜਿਹਾ ਲੇਟ ਆਪਾਂ, ਗੰਨਾ ਬਹੁਤ ਘਟ ਗਿਆ, ਬਸ ਸਿੱਧੀਆਂ ਹੀ ਟਰਾਲੀਆਂ ਕੰਡੇ ਪਰ ਆ ਰਹੀਆਂ, ਬਾਹਰ ਯਾਰਡ ਸਾਰਾ ਖਾਲੀ ਪਿਆ। ਕੰਡਾ ਕੁੰਡਾ ਕਰਾ ਕੇ ਨਿਬੇੜ ਕੇ ਬਾਈ 5 ਤਰੀਕ ਕਾ ਨੋਟਿਸ ਵੀ ਕਰਤਾ ਇਹਨਾਂ ਨੇ ਜਾਰੀ ਵੀ 5 ਤਰੀਕ ਤੱਕ ਮਿੱਲ ਬੰਦ ਹੋ ਜਾਏਗਾ, 5 ਮਾਰਚ ਤੱਕ, ਯਾਨੀ 10-10 ਮਾਰਚ ਤੱਕ ਜ਼ੋਰ ਲਾ ਕੇ ਜਾਏਗਾ, ਜਿਹੜੇ ਹਿਸਾਬ ਨਾਲ ਮਿੱਲ ਖਾਲੀ ਲੱਗਿਆ ਹੁਣ। ਨਵੇਂ ਸ਼ਹਿਰ ਵਾਲਾ ਗੰਨਾ ਵੀ ਘਟ ਗਿਆ। ਹਾਂ, ਗਰਦਾ ਠਾਲ ਰੱਖਿਆ ਗਰਦਾ। ਹੋਰ ਕਿਸ ਤਰ੍ਹਾਂ, ਠੀਕ ਹੈ? ਹੈ ਨਾ? ਵਧੀਆ, ਤੂੰ ਸੁਣਾ? ਓਕੇ ਰਿਪੋਰਟ ਹੈ। ਠੰਡਾ ਕਰਨ ਲੱਗਿਆ ਬਾਈ, ਠੰਡਾ ਹੈ। ਗਰਮੀ ਹੋ ਗਈ, ਗਰਮੀ ਠੰਡੀ ਕਰਦੀ।
ਇਸ ਟਰਾਲੀ ਦਾ ਪਟਿਆ ਬਾਈ ਟਾਇਰ, ਟਾਇਰ ਪਟ ਗਿਆ, ਟਰਾਲੀ ਬਾਈ ਨੇ ਸਿੱਧੀ ਲਵਾ ਦੀ ਅੰਦਰ।
ਇਹ ਆਪਾਂ ਪਹਿਲਾਂ ਖਾਲੀ ਕਰਾ।
ਰੋੜਾ ਰੂੜਾ ਲੱਗ ਗਿਆ ਕੋਈ ਉੱਥੇ, ਪਹਿਲਾਂ ਖਾਲੀ ਕਰਾ ਦੀ ਬਾਈ ਨੇ, ਹਨਾ?
ਇਹ ਆਪਾਂ ਵੀਰੇ ਪਹਿਲਾਂ ਖਾਲੀ ਕਰਾ ਦੇਣੀ ਆ।
ਆ ਵੀ ਜ਼ਿਮੀਂਦਾਰ ਨੂੰ ਪਰੇਸ਼ਾਨੀ ਨਾ ਆਵੇ।
ਇਹਦਾ ਨੁਕਸਾਨ ਨਾ ਹੋ ਜਾਵੇ, ਟਾਇਰ ਪਾੜ ਗਿਆ।
ਹਾਂ, ਇੱਕ ਟਾਇਰ ਲਾ ਲੈ ਫਟ ਗਿਆ, ਰੋੜਾ ਰੂੜਾ ਲੱਗਿਆ ਉਰੀ ਕੋਈ ਅੰਦਰ ਆ ਕੇ ਹੀ ਹੋਇਆ।
ਦੂਜੇ ਟਾਇਰ ਦਾ ਹੀ ਵਜਨ ਪੈ ਗਿਆ।
ਹਾਂ, ਕਈ ਵਾਰ ਦੂਏ ਪਾ ਵਜਨ ਦੇ ਕੇ ਦੂਏ ਦਾ ਨੁਕਸਾਨ ਹੋ ਜਾ। ਕੈ ਤਰੀਕ ਤੱਕ ਚੱਲੂਗੀ ਮਿੱਲ ਫਿਰ?
ਮਿੱਲ 5 ਤਰੀਕ ਦਿੱਤੀ ਆ ਵੀਰੇ ਮਿੱਲ ਵਾਲਿਆਂ ਨੇ।
5 ਤਰੀਕ ਨੂੰ ਫਾਈਨਲ ਹੋ।
ਇਹ ਤੋਂ ਲੰਬੀ ਚੱਲੂਗੀ, ਤਰੀਕ ਵਧਾਵਾਂਗੇ ਅੱਗੇ।
10 ਦੂਸ ਤੱਕ, 15 ਤੱਕ। ਉਹ ਹੋਲੀ ਕਰਕੇ ਕੰਮ ਖਰਾਬ ਹੋ ਜਾਣਾ ਮਾੜਾ ਜਿਹਾ। ਟੈਂਕਰ ਗੈਲ ਪਾਣੀ ਛਿੜਕੋ ਬਾਈ, ਉਰੇ ਟੈਂਕਰ ਲਿਆਓ ਭਰ ਕੇ। ਉਰੇ ਲੱਗਣੀ ਤੀ ਬਾਈ ਆਪਣੀ ਟਰਾਲੀ, ਆਪਾਂ ਨੇ ਟਾਇਰ ਪਟਣੇ ਕਰਕੇ ਦੂਈ ਟਰਾਲੀ ਲਵਾਈ ਤੀ, ਜਾਣੀ ਕਿ ਇਸ ਟਰਾਲੀ ਪਿੱਛੇ ਉਹ ਪਰਾਂ ਜ਼ਿਮੀਂਦਾਰਾਂ ਨੇ ਰੌਲਾ ਪਾ ਲਿਆ ਵੀ ਉਹ ਟਰਾਲੀ ਕਿਉਂ ਪਹਿਲਾਂ ਤਾਰਨ ਲੱਗਿਆ। ਬਾਈ ਕਿਸੇ ਕੀ ਮਜਬੂਰੀ ਸਮਝਣੀ ਚਾਹੀਦੀ ਹੈ, ਕੱਲ੍ਹ ਨੂੰ ਆਪਣੇ ਗੈਲ ਵੀ ਕੋਈ ਹਾਦਸਾ ਹੋ ਸਕਾ, ਹਨਾ। ਲੱਗ ਗਿਆ ਬਾਈ ਨੰਬਰ ਆਪਣਾ, ਚੈਨ ਪਰ ਲਾਤੀ ਟਰਾਲੀ, ਹੁਣ ਉਤਰ ਜਾਏਗੀ ਲਾ ਲਿਓ। ਬਾਕੀ ਬਾਈ 11:30 ਐਂਟਰ ਹੋਏ ਤੇ ਆਪਾਂ 1 ਵਜੇ ਉਰੇ ਆ ਗਏ, ਯਾਨੀ ਅੱਜ 2-2.5 ਘੰਟੇ ਮੈਂ ਟਰਾਲੀ ਖਾਲੀ ਹੋ ਜਾਣੀ ਹੈ ਮਿੱਲ ਮਾ। ਬਾਕੀ ਬਾਈ ਜਿਹੜੀ ਅੱਜ ਵਾਲੀ ਵੀਡੀਓ ਆਪਣੀ 2 ਦਿਨ ਕੀ ਇਕੱਠੀ ਹੈ, ਕੱਲ੍ਹ ਆਪਾਂ ਨੇ ਵੀਡੀਓ ਬਣਾਈ ਨਹੀਂ, ਇਹ 2 ਦਿਨ ਕੀ ਵੀਡੀਓ ਇਕੱਠੀ ਐਡਿਟ ਕਰਕੇ ਪਾਏਂਗੇ ਆਪਾਂ ਸ਼ਾਮ ਨੂੰ। ਕਈ ਬੰਦੇ ਕਹੇਂਗੇ ਵੀ ਰਾਤ ਹੀ ਭਰ ਰਹੇ ਤੇ ਸਵੇਰੇ ਮਿੱਲ ਮਾ ਵੀ ਚਲੇ ਗਏ, ਵੀ ਕਿਉਂ ਕਿਸ ਤਰ੍ਹਾਂ ਬਣ ਗਿਆ। ਯਾਨੀ 2 ਦਿਨ ਕੀ ਵੀਡੀਓ ਹੈ ਬਾਈ ਆਪਾਂ ਨੇ ਇਹ ਤਾਂ ਹੀ ਰਸਤੇ ਰੁਸਤੇ ਵਾਲੀ ਬਣਾਈ ਨਹੀਂ ਅੱਜ, ਕਿਉਂ ਰਸਤੇ ਮਾ ਤਾਂ ਉਹੀ ਕੁਛ ਹੈ, ਤੁਹਾਨੂੰ ਪਤਾ ਹੀ ਹੈ। ਰੋਜ਼ ਅਗਲਾ ਕਹਦੇ ਵੀ ਉਹੀ ਦਿਖਾਈ ਹਾਂ ਰੋਜ਼ੇ ਵੀ ਮੱਥਾ ਟੇਕਿਆ, ਚਲੇ, ਨਿਊ ਕਰਿਆ, ਉਹ ਕਰਿਆ। ਬਣ ਗਿਆ ਬਾਈ ਕੰਮ ਆਪਣਾ, ਹੋ ਗਈ ਖਾਲੀ ਟਰਾਲੀ। ਨੇ ਦੋ ਟਰਾਲੀਆਂ ਬਾਈ ਬਾਹਰ ਦੇਖ ਲਿਓ ਸਾਰੇ ਯਾਰਡ ਮਾ। ਖਾਲੀ ਹੋ ਗਿਆ, ਮਿੱਲ ਅੰਦਰ ਆ 10 ਕੁ ਟਰਾਲੀਆਂ। ਨਿਬੜ ਗਿਆ ਬਸ। ਚੱਲਦੇ ਆ ਬਾਈ, ਚੱਲਦੇ ਆ ਪਿੰਡ ਨੂੰ। ਟਾਈਮ ਗੈਲੇ ਵਿਹਲੇ ਹੋ ਗਏ ਅੱਜ। ਇੰਨੇ ਕੇ ਟਾਈਮ ਸਭ ਤੋਂ ਪਹਿਲੀ ਟਰਾਲੀ ਇੰਨੀ ਛੇਤੀ ਵਿਹਲੀ ਹੋ ਗਈ। ਪਹੁੰਚ ਗਏ ਆਪਾਂ ਬਸੰਤਪੁਰ। ਚੜ੍ਹ ਗਏ ਟਰਾਲੀ ਮਾ। ਠੀਕ ਹੈ?
ਵਧੀਆ ਜੀ, ਵਧੀਆ। ਘਰ।
ਚੱਲੀਏ?
ਵਧੀਆ, ਵਧੀਆ।
ਲੈ ਵੀ ਤਾਰਦੇ ਆ ਨਿਆਣਿਆਂ ਨੂੰ, ਠੀਕ ਆ? ਸਾਂਝ ਨੂੰ ਵੀਡੀਓ ਦੇਖਿਓ ਸਾਰੇ। ਓਕੇ। ਘਰੇ ਆ ਗਏ ਆਪਾਂ ਬਈ, ਟਰਾਲੀ ਹੋ ਗਈ ਖਾਲੀ। ਟਾਈਮ ਗੈਲੇ ਟਰੈਕਟਰ ਜੋੜेंगे ਆਪਾਂ ਬਾਹੀ ਮਾ ਇਹ ਵਾਲਾ। ਫੋਰਮੈਨ ਕਰ ਰਹੇ ਆ ਰਿਪੇਅਰ। ਲੱਗਿਆ ਨੇੜੇ ਕੰਮ।
ਬੈੱਡ ਬੁੱਡ ਕੀਤੀਆਂ
ਨੇ। ਕਰਦੀ ਫਿੱਟ ਹੈ।
ਇੰਡੀਕੇਟਰ ਪਾ ਦਿਆ, ਚੈਨ ਪੈ ਗਈ।
ਹਾਂ ਕਾਕੇ, क्या कर रहा? ਬਹੁਤ ਵਧੀਆ। ਉਹ ਤਾਂ ਟਰੈਕਟਰ ਪੇ ਇਸ ਪਰ ਨਹੀਂ ਚੜ੍ਹਨਾ, ਬੜਾ ਜੌਨ ਡੀਅਰ ਪਰ ਚੜ੍ਹ ਆਪਣੇ ਪਰ, ਇਸ ਪਰ ਨਹੀਂ ਚੜ੍ਹਨਾ ਮੈਂ।
ਆਵਾਜ਼ ਨਹੀਂ ਕਰਦਾ।
ਜੌਨ ਡੀਅਰ ਪਰ ਚੜ੍ਹ ਆਪਣੇ ਪਰ। ਕਿੱਥੇ ਹੈ ਜੌਨ ਡੀਅਰ? ਕਰਦੀ ਫਿੱਟ, ਖਾਲੀ ਖਾਲੀ ਦੀ ਭਰਦੀ ਵਿੱਚ ਤੇ ਹੈ।
ਜੌਨ ਡੀਅਰ ਟਰੈਕਟਰ 'ਤੇ ਚੜ੍ਹਨਾ। ਚੱਲ ਆਪਾਂ ਉਹੀ ਲੈ ਜਾਏਂਗੇ, ਖੇਤ ਮਾਂ ਚੱਲੇਂਗੇ ਆਪਾਂ, ਬੜਾ ਹੀ ਲੈ ਜਾਏਂਗੇ। ਬੜਾ ਲੈ ਜਾਏਂਗੇ ਉਹ ਵਾਲਾ। ਖੇਤ ਮਾਂ ਚੱਲੇਂਗੇ। ਮਸ਼ੀਨ 'ਤੇ ਚੜ੍ਹਨਾ? ਚੜ੍ਹ ਜਾ ਫਿਰ, ਚੜ੍ਹ ਜਾ, ਮੈਂ ਚੜ੍ਹਾਵਾਂ। ਇਹ ਲੈ, ਚਲੋ ਲਾਓ ਜ਼ੋਰ, ਲਾਓ, ਲਾਓ, ਲਾਓ। ਜੋੜ ਲਿਆ ਬਾਈ ਰੋਟਾਵੇਟਰ ਆਪਾਂ ਨੇ, ਸੁਪਰ ਸੀਡਰ ਵਾਲਾ ਆਪਣਾ ਬੜਾ ਜਿਹੜਾ ਬਣੇ ਵਾ। ਦੇਖੇ ਟਰੈਕਟਰ ਨੂੰ ਚਲਾ ਕੇ ਕਿਸ ਤਰ੍ਹਾਂ ਚਲਾ ਆਇਓ। ਬੜੇ ਰੋਟਾਵੇਟਰ ਮਾ ਕਹਿਣਾ ਜੋੜੇ ਗੰਨੇ ਵਾਲੇ ਖੇਤ ਮਾ। ਜੋੜ ਦਿਆ ਬਾਈ ਖੇਤ ਟਰੈਕਟਰ। ਐਨ ਵਧੀਆ ਚੱਲ ਰਿਹਾ ਬਾਈ, ਕੋਈ ਪਰਵਾਹ ਨਹੀਂ ਹੈ ਇਹਨੂੰ। ਪਹਿਲਾਂ 36 ਦੀ ਆਪਣਾ ਐਨ ਮਰ ਕੇ ਚਲੇ ਗਿਆ ਤਾ ਵਿਚਾਰਾ। ਦੂਏ ਗੇਅਰ ਮਾ ਚਲਾ ਰਹੇ ਆਪਾਂ ਲੋ ਮਾ। ਬਾਕੀ ਹਜੇ ਤਾਂ ਬਹੁਤ ਵਾਹੀ ਹੋਣੀ ਹੈ ਖੇਤ ਕੀ ਇਸਕੀ, ਅੱਜ ਕਿਹੜਾ ਨਿਬੜ ਗਿਆ। ਸਵੇਰੇ ਫਿਰ ਹਲ ਮਾਰੇਂਗੇ ਆਪਾਂ, ਫਿਰ ਮਾਰੇਂਗੇ ਸਾਰਾ ਕੰਪਿਊਟਰ ਵਾਲਾ। ਉਹਦੇ ਜੜਾਂ ਭੰਨਣੀਆਂ ਆਪਾਂ ਨੇ ਗੰਨੇ ਵਾਲੀਆਂ, ਅਰ ਮੋਟੇ ਡਲੇ। ਪਿੱਛੇ ਨੂੰ ਮੂੰਹ ਨਹੀਂ ਹੁੰਦਾ ਕਰਦਾ, ਦੇਖੋ ਕਿਸ ਤਰ੍ਹਾਂ ਗਰਦ ਉੱਡ ਰਹੀ ਹੈ। ਠੀਕ ਹੈ ਬਾਈ, ਅੱਜ ਕੀ ਵੀਡੀਓ ਆਪਣੀ ਇੰਨੀ ਕੁ ਹੈ। ਧੰਨਵਾਦ ਬਾਈ ਵੀਡੀਓ ਦੇਖਣੇ ਵਾਸਤੇ ਬਹੁਤ ਬਹੁਤ। ਮਿਲਾਂ ਕੱਲ੍ਹ ਨੂੰ ਕਿਸੇ ਨਵੀਂ ਵੀਡੀਓ ਮਾ। ਬਾਕੀ ਉਹ ਖੇਤ ਨਿਬੇੜ ਕੇ ਕੱਲ੍ਹ ਨੂੰ ਕਰੇਂਗੇ ਕੀ ਹਲਾਂ ਗੈਲ ਅਰ ਕੰਪਿਊਟਰ ਕਰੇਗਾ, ਨਿਬੇੜੇਂਗੇ, ਕਰੇਂਗੇ ਤਿਆਰ ਖੇਤ। ਠੀਕ ਹੈ ਬਾਈ, ਅੱਜ ਕੀ ਵੀਡੀਓ ਦੇਖਣੇ ਵਾਸਤੇ ਧੰਨਵਾਦ। ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਮਿਲਾਂ ਕੱਲ੍ਹ ਨੂੰ ਨਵੀਂ ਵੀਡੀਓ ਮਾ।